ਬਣਾ ਦੀ ਤੂੰ।
ਕੁਛ ਨਹੀਂ ਹੁੰਦਾ, ਉਵੇਂ ਚੱਲ ਪਊ।
ਆਏ ਹਾਏ ਹਾਏ ਹਾਏ, ਕਿਸੇ ਸਾਧ ਕੋਲੇ ਜਾ ਕੇ ਆਉਣੇ, ਭੈਣ ਚੋ ਵਿਆਹ ਹੀ ਨਹੀਂ ਹੁੰਦਾ, ਸੱਤਰ ਅੱਸੀ ਸਾਲ ਦੇ ਹੋ ਗਏ। ਉਹ ਦੇਖਣ ਵਾਲੇ ਆਉਂਦੇ ਆ ਸਾਲੇ, ਬਿਸਕੁਟ ਖਾ ਕੇ ਮੁੜ ਜਾਂਦੇ ਆ, ਪੈਪਸੀ ਪੀ ਕੇ ਮੁੜ ਜਾਂਦੇ ਆ। ਮੈਂ ਤਾਂ ਸਾਰੀਆਂ ਦੁਕਾਨਾਂ ਦੀਆਂ ਤੇ ਸਾਰਿਆਂ ਕਾਲਿਆਂ ਵਾਲੀ ਮੰਡੀ ਦੀ ਪੈਪਸੀ ਮੁਕਾਤੀ, ਤੇ ਉਹ ਆਹ ਹੁੰਦੇ ਡਰਾਈ ਫਰੂਟ ਖਾਂਦੇ ਆ, ਸਾਰਾ ਕੁਝ ਉਹ ਮੁਕਾਤਾ। ਖੜਦਾ ਕਿਉਂ ਨਹੀਂ? ਇੰਨੇ ਤਬੀਤ ਘੋਲ ਕੇ ਪਿਆ ਤੇ ਚੱਕਰ ਕੀ ਆ ਸਾਲਾ? ਹੱਥ ਦਿਖਾ ਕੇ ਆਉਣੇ ਆ ਕਿਤੇ ਕੰਜਰ ਦੇ, ਭੈਣ ਚੋ ਹੱਥ ਹੁੱਥ ਦੀਆਂ ਲੀਕਾਂ ਨੂੰ ਕਦੋਂ ਨਹੀਂ ਪੁੱਠੀਆਂ ਹੋਈਆਂ ਪਈਆਂ ਯਾਰ ਕਿਤੇ। ਹੈ ਤਾਂ ਸਿੱਧੀਆਂ, ਪਰ ਅੱਜ ਤੱਕ ਦਿਖਾਇਆ ਤਾਂ ਹੈ ਨਹੀਂ। ਜਾਣੇ ਹੈਗੇ ਸਾਧ ਕੋਲੇ। ਆਏ ਹਾਏ ਹਾਏ, ਜੈ ਸੰਤਾਂ ਦੀ। ਰਾਮ ਰਾਮ ਬਾਬਾ।
ਰਾਮ ਰਾਮ।
ਆਏ ਹਾਏ ਹਾਏ, ਹੋ ਠੀਕ ਹੈ?
ਹਾਂ ਬਾਪ।
ਲੈ ਬਾਬਾ ਹੱਥ ਦੇਖ ਯਾਰ, ਮੇਰਾ ਤਾਂ ਵਿਆਹ ਹੀ ਨਹੀਂ ਹੁੰਦਾ। ਮੈਨੂੰ ਤਾਂ ਹੋ ਗਏ ਪਚੱਤਰ ਸਾਲਾਂ ਦਾ ਹੋ ਗਿਆ ਮੇਰੀ ਤਾਂ। ਕੀ ਆ ਰਾਛੀ ਰੂਚੀ ਮਾੜੀ ਹੈ, ਕੀ ਕੁਛ ਹੋਇਆ ਪਿਆ ਹੈ?
ਤੇਰੀ ਹੱਥਾਂ ਦੀਆਂ ਲਕੀਰਾਂ ਪੁੱਠੀਆਂ।
ਹੈਂ? ਤੇ ਹੁਣ ਫਿਰ ਸਿੱਧੀਆਂ ਸੁੱਧੀਆਂ ਕਰੋ ਬਾਬਾ, ਇਹ ਤਾਂ ਤੁਹਾਡੇ ਵੱਸ ਹੈ। ਮੇਰਾ ਤਾਂ ਵਿਆਹ ਕਰਾ ਫਿਰ, ਮੈਂ ਤਾਂ ਇਦੂ ਬਾਅਦ ਤਾਂ ਫਿਰ ਲੋੜ ਹੀ ਨਹੀਂ। ਮੈਂ ਤਾਂ ਅਹ, ਸਾਲ ਹੀ ਪੰਦਰਾਂ ਰਹਿ ਗਏ ਪਚੱਤਰ ਸਾਲਾਂ ਦਾ ਹੈ।
ਹੁਣ ਨਹੀਂ ਇਹ ਪੱਕ ਤਾਂ ਹੁਣ ਨਹੀਂ ਇਹ ਹੋ ਸਕਦੀਆਂ।
ਹਾਏ ਬਾਬਾ, ਤੂੰ ਤਾਂ ਮਾਰੇਗਾ ਬਾਬਾ ਬਣ ਕੇ। ਮੈਥੋਂ ਤਾਂ ਤਿੰਨ ਕਿੱਲੇ ਆਉਂਦੀ ਐ, ਡੂਢ ਕਿੱਲਾ ਤੇਰੇ ਨਾਲ ਲਵਾ ਦੂੰਗਾ। ਬਾਬਾ ਬਣ ਕੇ ਮੇਰੀਆਂ ਲੇਖਾਂ ਸਿੱਧੀਆਂ ਕਰ ਦੇ।
ਪੱਕ ਤਾਂ ਇੱਕ ਤਰੀਕਾ ਹੈਗਾ।
ਦੱਸ ਬਾਬਾ, ਤੇ ਤੇਰੇ ਰੱਖਣ ਦਾ ਹੈ।
ਹੋ ਜਿਹੜੀਆਂ
ਦੱਸੋ ਬਾਬਾ ਜੀ।
ਪੱਕ ਤਾਂ ਜਿਹੜੀਆਂ ਹੋ ਉਹ ਤਵੀਆਂ ਨਹੀਂ ਦਿਖਦੀਆਂ?
ਹਾਂ ਬਾਬਾ।
ਉੱਥੇ ਤਿੰਨ ਵਾਰੀ ਮੱਥਾ ਟੇਕ ਕੇ ਆਪਦੇ ਘਰੇ ਵਗ ਜਾ।
ਹਾਂ। ਅੱਛਾ, ਲੈ ਬਾਬਾ ਧੰਨ ਹੈ, ਅੱਜ ਤਾਂ ਵਿਆਹ ਹੋਊਗਾ।
ਹਾਂ ਬਾਬਾ।
ਬਾਬੇ ਨੇ ਤਾਂ ਕੋਈ ਸੁੱਖ ਵੀ ਨਹੀਂ ਵੱਡੀ ਆਖੀ ਯਾਰ। ਲੈ ਹੇ ਲੋਹਾ ਦੇਵਤਾ, ਮੇਰਾ ਟਾਂਕਾ ਫਿੱਟ ਕਰ ਦੇ, ਵੈਲਡਿੰਗ ਲਾ ਦੇ ਆਏ, ਜਿਹੜਾ ਹੁਣ ਕੋਈ ਦੇਖਣ ਆਵੇ ਵੈਲਡਿੰਗ ਲਾ ਦੀ। ਇੱਕ, ਦੋ, ਤਿੰਨ। ਹੇ ਲੋਹਾ ਦੇਵਤਾ, ਤੇਰੇ ਹੀ ਆਸਰਾ। ਲੈ ਬਾਬਾ, ਲੋਹੇ ਦੇਵਤੇ ਨੂੰ ਟੇਕਤਾ ਮੱਥਾ ਤੇ ਐ ਚੁੰਬਕ ਵਾਂਗੂ ਫਿੱਟ ਕਰਦੀ ਕੰਮ।
ਹੁਣ ਹੁਣ ਘਰੇ ਜਾ ਕੇ ਬਾਬੇ ਦੇ ਮੱਥਾ ਟੇਕ ਦੀ।
ਘਰੇ ਹੋਰ ਕਿਹੜਾ ਬਾਬਾ? ਬਾਬਾ ਮੈਨੂੰ ਤਾਂ ਪਤਾ ਨਹੀਂ।
ਉਹ ਜਿਹੜਾ ਚਰਾਗਾਂ ਵਾਲਾ ਹੁੰਦਾ।
ਅੱਛਾ ਬਾਬਾ ਠੀਕ ਹੈ, ਫਿਰ ਪ- ਪੱਕਾ ਕੰਮ ਸਮਝਾਂ ਬਾਬਾ ਹਨਾ ਮੈਂ?
ਹਾਂ ਬਾਬਾ।
ਲੈ ਪ੍ਰਮਾਤਮਾ, ਅੱਜ ਤਾਂ ਤੂੰ ਬਾਬੇ ਹੀ ਬਾਹਲਾ ਤਕੜਾ ਮਿਲਾਤਾ। ਲੈ ਮੱਗਰਾ।